ਬੀਤੇ ਦਿਨ ਨਾ ਬਾਪੂ ਬਲਕੌਰ ਸਿੰਘ ਨੇ ਛੋਟੇ ਸਿੱਧੂ ਦੀ ਇੱਕ ਪੋਸਟ ਸਾਂਝੀ ਕੀਤੀ ਸੀ ਸੋਸ਼ਲ ਮੀਡੀਆ ਤੇ, ਤੇ ਉਹਦੇ ਨੀਚੇ ਨਾ ਕਮੈਂਟ ਬੜੇ ਬੇਕਾਰ ਸੀਗੇ। ਉਹ ਕਰ ਰਹੇ ਸੀਗੇ ਕਿ ਲਾਰੈਂਸ ਹਲੇ ਜਿਉਂਦਾ ਹੈ, ਐਦਾਂ ਕੁਝ ਕਰਕੇ, ਤੇ ਕਿ ਯਾਰ ਤੁਸੀਂ ਛੋਟੇ ਸਿੱਧੂ ਦੀ ਫੋਟੋ ਦੇ ਥੱਲੇ ਵੀ ਇਸ ਤਰ੍ਹਾਂ ਦੀਆਂ ਮਾੜੀਆਂ ਚੀਜ਼ਾਂ ਲਿਖ ਰਹੇ ਹੋ ਤੁਸੀਂ।
ਬਈ ਉਹ ਤਾਂ ਅਜੇ ਬਹੁਤ ਛੋਟਾ ਵਾ, ਸਾਲ ਦਾ ਅਜੇ ਨਾ, ਤੇ ਉਹਨੂੰ ਨਾ ਉਹਨੂੰ ਇਦਾਂ ਦੀ ਕੋਈ ਸਮਝ ਵਾ ਵੀ ਉਹਨੂੰ ਕੀ ਪਤਾ ਇਹ ਚੀਜ਼ਾਂ ਹਨਾ। ਇਹ ਆਪਣੀ ਜਿਹੜੀ ਆਪਣੇ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਬਾਕੀ ਜਿਹੜੇ ਇਹ ਨਾ ਜਿਹੜੀ ਪੋਸਟ ਵੀ ਆ, ਜਿਹੜੀ ਪੋਸਟ ਆ, ਮੈਂ ਤਾਂ ਇੱਕ ਇਹ ਵੀ ਗੱਲ ਕਹੂੰਗਾ ਵੀ ਪੋਸਟ ਆ ਜਿਹੜੀ ਉਹਨਾਂ ਦੀ ਫੈਮਿਲੀ ਵੱਲੋਂ ਪਾਈ ਜਾਂਦੀ ਆ ਤੇ ਉਹਨਾਂ ਨੂੰ ਫੈਮਿਲੀ ਨੂੰ ਹੀ ਪਾ ਲੈਣੀ ਚਾਹੀਦੀ ਹੈ, ਮਤਲਬ ਹੋਰਾਂ ਨੂੰ ਨਹੀਂ ਪਾਉਣੀ ਚਾਹੀਦੀ, ਠੀਕ ਹੈ ਨਾ? ਕਿਉਂਕਿ ਦੇਖੋ, ਜੇ ਕੋਈ ਲੀਗਲੀ ਐਕਸ਼ਨ ਵੀ ਲੈਣਾ ਤਾਂ ਜਿਹੜੇ ਕੋਈ ਨੈਗੇਟਿਵ ਕਮੈਂਟ ਆ ਜਾਂ ਜਦੋਂ ਚਲੋ ਅਸੀਂ ਪਰਿਵਾਰ ਨਾਲ ਵਿਚਰਦੇ ਹਾਂ, ਉਹ ਸਾਨੂੰ ਪਤਾ ਹੁੰਦਾ, ਜਾਂ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰ ਨੇ, ਬਾਪੂ ਜੀ ਆ, ਮਾਤਾ ਜੀ ਆ, ਉਹ ਜਾਂ ਉਹਨਾਂ ਦੀ ਲੀਗਲ ਟੀਮ ਆ, ਉਹਦੇ ਤੇ ਐਕਸ਼ਨ ਲੈ ਸਕਦੀ ਆ ਵੀ ਕਿਹੜੇ ਬੰਦੇ ਨੇ ਕੋਈ ਗਲਤ ਕਮੈਂਟ ਕੀਤਾ। ਤੇ ਉਹ ਜਦੋਂ ਆਪਾਂ ਚੱਕ ਚੱਕ ਕੇ ਆਪਦੀ ਉਹਦੇ ਲਈ, ਆਪਦੀ ਪਬਲਿਸਿਟੀ ਲਈ, ਆਪਦੇ ਚੰਦ ਵਿਊਆਂ ਲਈ ਆਪਾਂ ਉਹ ਚੀਜ਼ਾਂ ਕਰਦੇ ਆ, ਤੇ ਉਹਦਾ ਫਿਰ ਥੱਲੇ ਨੈਗੇਟਿਵ ਚੀਜ਼ਾਂ ਆਉਂਦੀਆਂ, ਉਹਦਾ ਫਿਰ ਤੁਸੀਂ ਨਾ ਕੋਈ ਐਕਸ਼ਨ ਲੈ ਸਕਦੇ ਹੋ, ਨਾ ਤੁਹਾਨੂੰ ਉਹਦੇ ਕੋਲ ਕੋਈ ਅਧਿਕਾਰ ਆ। ਤੇ ਉਸ ਸਕਾਂ ਦੀ ਤੁਸੀਂ ਉਹ ਬੱਚੇ ਨੂੰ ਜਾਂ ਉਹ ਸਾਡੇ ਛੋਟੇ ਭਰਾ ਨੂੰ, ਉਹਨੂੰ ਤੁਸੀਂ ਉਹਦੇ ਬਾਰੇ ਕੋਈ ਵਿਚਾਰ ਮਾੜੇ ਲਿਖਦਾ ਵਾ, ਉਹਦਾ ਸਕਾਂ ਸਾਡਾ ਵੀ ਦਿਲ ਦੁਖਦਾ ਹਨਾ। ਤੇ ਉਹ ਚੀਜ਼ਾਂ ਮੇਰੇ ਹਿਸਾਬ ਨਾਲ ਤੇ ਇਹ ਚੀਜ਼ਾਂ ਪਰਿਵਾਰ ਤੋਂ ਬਿਨਾਂ ਕੋਈ ਪੋਸਟ ਨਾ ਹੀ ਕਰਿਆ ਕਰੋ ਜਾਂ ਪਰਿਵਾਰ ਦੀ ਪ੍ਰਵਾਨਗੀ ਲੈ ਕੇ ਕਰਿਆ ਕਰੋ।